ਮਿਲਣ ਆਏ ਹੋ, ਕੀ ਮਸਲਾ ਹੈ?
ਜੈ ਸ਼੍ਰੀ ਰਾਮ ਜੀ। ਅੱਜ ਫੋਕਲ ਪੁਆਇੰਟ ਇੰਡਸਟਰੀਅਲ ਵੈਲਫੇਅਰ association ਤੇ ਬਲਕਲਾਂ ਇੰਡਸਟਰੀਅਲ ਵੈਲਫੇਅਰ ਐਸੋਸੀਏਸ਼ਨ ਤੇ ਪਿੰਜਰਾਪੋਲ ਗਊਸ਼ਾਲਾ ਦਾ ਇੱਕ ਵਫਦ ਆਦਰਨੀय ਮਿਊਨਿਸਪਲ ਕਮਿਸ਼ਨਰ ਹਰਪ੍ਰੀਤ ਹਰਪ੍ਰੀਤ ਸਿੰਘ ਜੀ ਨੂੰ ਮਿਲਣ ਆਏ ਸੀ। He is a very gem of person ਔਰ ਕ- ਅੱਗੇ ਵੀ ਉਹ ਜਦੋਂ ਏਡੀਸੀ ਸੀ, ਇਹਨਾਂ ਨੇ ਕਾਫੀ ਸਾਡੇ ਅੰਮ੍ਰਿਤਸਰ ਦੀ ਸੇਵਾ ਕੀਤੀ, ਕਰਦੇ ਰਹੇ ਹਮੇਸ਼ਾ ਹੀ। ਕਾਫੀ ਇੰਡਸਟਰੀ ਦਾ ਉਹਨਾਂ ਨਾਲ ਸਾਥ ਰਿਹਾ। ਅੱਜ ਪ੍ਰਭੂ ਨੇ, ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਅੱਜ ਮਿਊਨਿਸਪਲ ਕਮਿਸ਼ਨਰ ਬਣਾਇਆ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਐਸਾ ਜੈਮ ਔਰ ਐਸਾ ਇੱਕ ਯੰਗ ਅਫਸਰ ਆਇਆ ਜਿਹਦੇ ਨਾਲ ਅੰਮ੍ਰਿਤਸਰ ਦੀ ਜਿਹੜੀ ਇਹ ਸਾਰਾ ਕੁਝ ਸੁਧਾਰ, ਸਾਫ ਸਫਾਈ ਦੀ ਵਿਵਸਥਾ ਦੇ ਵਿੱਚ ਕਾਫੀ ਚੇਂਜ ਆਏਗੀ ਔਰ ਨਜ਼ਰ ਵੀ ਆ ਰਿਹਾ ਤਿੰਨ ਚਾਰ ਦਿਨਾਂ ਤੋਂ ਜਿਹੜਾ ਉਹ ਕੰਮ ਕਰ ਰਹੇ ਆ। ਅਸੀਂ ਕੁਝ ਮੰਗਾਂ, ਕਿਉਂਕਿ ਅਸੀਂ ਗਊਆਂ ਨੂੰ, ਜਿਹੜੀਆਂ ਅਵਾਰਾ ਤੇ ਲਵਾਰਿਸ ਗਊਆਂ ਸੜਕਾਂ ਤੇ ਅੰਮ੍ਰਿਤਸਰ ਘੁੰਮ ਰਹੀਆਂ, ਅਸੀਂ ਉਹਨਾਂ ਨੂੰ ਚੁੱਕ ਕੇ ਗਊਸ਼ਾਲਾ ਲਿਆਉਣ ਦਾ ਇੱਕ ਪ੍ਰਣ ਕੀਤਾ ਸੀ, ਜਿਸ ਦਾ ਅਸੀਂ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਗਊਆਂ ਦੀ ਸੰਭਾਲ ਵਾਸਤੇ ਕਊ ਸੈਸ ਦੇ ਵਿੱਚੋਂ ਸਾਨੂੰ ਸ਼ੈੱਡ ਬਣਾਉਣ ਵਾਸਤੇ ਕੁਝ ਪੈਸੇ ਦਿੱਤੇ ਜਾਣ, ਪਲੱਸ ਉਹ ਗਊਆਂ ਦੇ ਖਾਣ ਪੀਣ ਵਾਸਤੇ ਜਿਹੜੀ ਡਾਈਟ ਮਨੀ ਹੈ, ਸਰਕਾਰ ਸਾਨੂੰ ਦਿੱਤੀ ਜਾਵੇ, ਜਿਹਦੇ 'ਚ ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਜੋ ਵੀ ਅਸੀਂ ਬੈਸਟ ਤੋਂ ਬੈਸਟ ਕਰ ਸਕਣਗੇ, ਅਸੀਂ ਹੈਲਪ ਕਰਾਂਗੇ। ਪਲੱਸ ਫੋਕਲ ਪੁਆਇੰਟ ਦੇ ਸਾਡੇ ਕਾਫੀ ਟੈਂਡਰ ਲੱਗੇ, ਕੰਮ ਚੱਲ ਰਹੇ ਆ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਟੈਂਡਰਾਂ ਦੀ ਕਾਪੀਆਂ ਪ੍ਰੋਵਾਈਡ ਕੀਤੀਆਂ ਜਾਣ ਤਾਂ ਕਿ ਸਾਡੀ ਐਸੋਸੀਏਸ਼ਨ ਚੈੱਕ ਰੱਖ ਸਕੇ ਕਿ ਜਿਹੜਾ ਵੀ ਉੱਥੇ ਅ, ਕੰਮ ਡਿਵੈਲਪਮੈਂਟ ਦਾ ਹੋ ਰਿਹਾ, ਉਹ ਅਪ ਟੂ ਮਾਰਕ ਹੋ ਰਿਹਾ। ਉਹਦੇ ਇਲਾਵਾ ਅਸੀਂ ਜਿਹੜਾ ਬਲਕਲਾਂ ਦੇ ਉਹਨਾਂ ਨੇ ਸਾਡੇ ਤਿੰਨ ਕਰੋੜ ਸੱਤਰ ਲੱਖ ਦੇ ਸੜਕਾਂ ਦੇ ਔਰ ਸਟਰੀਟ ਲਾਈਟ ਦੇ ਟੈਂਡਰ ਬਣਾ ਕੇ ਭੇਜੇ ਆ, ਉਹਦਾ ਵੀ ਉਹਨਾਂ ਨੂੰ thanks ਕੀਤਾ। ਪਲੱਸ ਅਸੀਂ ਕੁਝ ਛੋਟੀਆਂ ਪ੍ਰੋਬਲਮਸ ਫੋਕਲ ਪੁਆਇੰਟ ਦੀਆਂ, ਜਿੱਦਾਂ ਸਾਡੇ ਉੱਥੇ ਸਵੀਪਰ ਨਹੀਂ ਹੈਗੇ, ਕੋਈ ਸਵੀਪਰ ਹੈਗਾ, ਇੱਕ ਸੌ ਪਝੱਤਰ ਏਕੜ ਦਾ ਫੋਕਲ ਪੁਆਇੰਟ ਹੈ। ਉਹਨਾਂ ਨੇ ਇਮੀਡੀਏਟਲੀ ਆਰਡਰ ਕਰਤੇ ਆ ਕਿ ਕੱਲ੍ਹ ਤੋਂ ਹੀ ਤੁਹਾਨੂੰ ਸਵੀਪਰ ਜਿਹੜੇ ਵਧਾ ਕੇ ਮਿਲ ਜਾਣਗੇ, ਉਹ ਸਵੀਪਰ ਤੁਹਾਨੂੰ ਮਿਲ ਜਾਣਗੇ। ਕੁਝ ਅਸੀਂ ਜਿਹੜਾ ਕੂੜਾ ਚੁੱਕਣ ਵਾਲੀਆਂ ਗੱਡੀਆਂ ਨਹੀਂ ਆ ਰਹੀਆਂ, ਉਹ ਮਸਲਾ ਵੀ ਉਹਨਾਂ ਦੇ ਅੱਗੇ ਟੇਕ ਅਪ ਕੀਤਾ ਹੈ। ਉਹ ਵੀ ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਹੀ ਹੱਲ ਕਰਨ ਜਾ ਰਹੇ ਹਾਂ। ਮੈਂ ਸਮਝਦਾ ਕਿ ਅੱਜ ਦੀ ਇੱਕ ਮੀਟਿੰਗ ਇੱਕ ਤੇ ਉਹਨਾਂ ਨੂੰ ਅੰਮ੍ਰਿਤਸਰ ਦਾ ਮੇਅਰ ਬਣਨ ਦਾ thanks ਕਰਨ ਵਾਸਤੇ ਸੀ, ਕਮਿਸ਼ਨਰ ਬਣਨ ਦਾ thanks ਕਰਨ ਵਾਸਤੇ ਸੀ, ਪਲੱਸ ਜਿਹੜੇ ਉਹ ਕੰਮ ਕਰ ਰਹੇ ਆ, ਉਹਨਾਂ ਨੂੰ ਅੱਗੇ ਵਧਾਉਂਦੇ ਹੋਏ ਫੋਕਲ ਪੁਆਇੰਟ ਤੇ ਬਲਕਲਾਂ ਤੇ ਗਊਸ਼ਾਲਾ ਦੇ ਸੁਧਾਰ ਵਾਸਤੇ ਜਿਹੜੀ ਅਸੀਂ ਰਿਕੁਐਸਟ ਕੀਤੀ ਹੈ, ਅਸੀਂ ਆਸ ਰੱਖਾਂਗੇ ਕਿ ਉਹ ਜਲਦੀ ਹੀ ਸਾਡੀ ਪੂਰੀ ਕਰਾਂਗੇ। ਜੈ ਸ਼੍ਰੀ ਰਾਮ।
ਮਿਲੇ ਆ। ਅੱਜ ਅਸੀਂ ਉਹਨਾਂ ਨੂੰ ਆਪਣੇ ਫੋਕਲ ਪੁਆਇੰਟ ਗਊਸ਼ਾਲਾ ਵਿੱਚ ਉਹਨਾਂ ਨੂੰ ਇਨਵਾਈਟ ਕੀਤਾ ਹੈ ਕਿ ਤਾਂ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਗੋ ਸੈਸ ਵਿੱਚੋਂ ਪੈਸੇ ਦਿੱਤੇ ਜਾਣ। ਉਹਦੇ ਲਈ ਅਸ- ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੀ ਗਊਸ਼ਾਲਾ ਆ ਕੇ ਦੇਖੋ ਕਿ ਕਿਸ ਤਰ੍ਹਾਂ ਕੰਮ ਹੋ ਰਿਹਾ, ਤੇ ਜੇ ਸਾਨੂੰ ਗੌਰਮੈਂਟ ਵੱਲੋਂ ਹੈਲਪ ਮਿਲਦੀ ਹੈ ਤੇ ਅਸੀਂ ਉਹਦੇ ਨਾਲ ਜਿਹੜੀ ਅੰਮ੍ਰਿਤਸਰ ਦੇ ਵਿੱਚ ਅਵਾਰਾ ਗਾਵਾਂ ਚੱਲ ਰਹੀਆਂ, ਉਹਨਾਂ ਨੂੰ ਅਸੀਂ ਫੋਕ- ਅਹ ਗਊਸ਼ਾਲਾ ਵਿੱਚ ਲੈ ਕੇ ਆਵਾਂਗੇ।